ਦੋ ਤਿੰਨ ਦਿਨਾਂ ਤੋਂ ਬਹੁਤ ਹੀ ਚਰਚਿਤ ਖਬਰ bathinda ਦੀ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਹੈ। ਸੀਨੀਅਰ ਮਹਿਲਾ ਲੇਡੀ ਕਾਂਸਟੇਬਲ ਜਿਨ੍ਹਾਂ ਕੋਲੋਂ thar ਗੱਡੀ ਦੇ ਵਿੱਚ ਸਤਾਰਾਂ ਗ੍ਰਾਮ ਤੋਂ ਵੱਧ ਤੇ ਅਠਾਰਾਂ ਗ੍ਰਾਮ ਤੋਂ ਘੱਟ ਚਿੱਟਾ ਬਰਾਮਦ ਹੋਇਆ। ਇਹ ਘਟਨਾ ਕੁਝ ਦਿਨ ਪਹਿਲਾਂ ਆਪਣੇ ਰਿੰਗ ਰੋਡ, ਜਿੱਥੇ ਨੰਨੀ ਸ਼ਾਹ ਚੌਂਕ ਹੈ, ਬਾਦਲ ਰੋਡ, ਉੱਥੋਂ ਦੀ ਦੱਸੀ ਜਾ ਰਹੀ ਹੈ। ਤੇ ਤੁਸੀਂ ਵੇਖੋ ਵੀ ਸਤਾਰਾਂ ਗ੍ਰਾਮ ਤੋਂ ਵੱਧ ਤੇ ਅਠਾਰਾਂ ਗ੍ਰਾਮ ਤੋਂ ਘੱਟ ਜਿਹੜਾ ਚਿੱਟਾ ਮਹਿਲਾ ਸੀਨੀਅਰ ਕਾਂਸਟੇਬਲ ਲੇਡੀ ਉਹਨਾਂ ਕੋਲ ਬਰਾਮਦ ਹੋਇਆ। ਤੇ ਇਹ ਖਬਰ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਹੈ। ਹੁਣ ਆਪਾਂ ਗੱਲ ਕਰਦੇ ਆਂ ਵੀ ਆਪਣੇ ਲੋਕ ਅਕਸਰ ਹੀ ਤੁਸੀਂ ਵੇਖਿਆ ਹੋਣਾ ਵੀ ਜਦੋਂ ਦੀ ਇਹ ਖਬਰ ਤੁਹਾਨੂੰ ਪਤਾ ਲੱਗ ਰਹੀ ਹੈ ਵੀ police ਵਾਲੇ ਤੋਂ ਮਤਲਬ ਚਿੱਟਾ ਬਰਾਮਦ ਹੋਇਆ, ਤਾਂ ਲੋਕ ਬਹੁਤ ਕੁਝ ਕਹਿ ਰਹੇ ਆ, police ਨੂੰ ਵੀ ਕਹਿ ਰਹੇ ਆ ਤੇ ਵੀ ਆਏ ਆ ਫਲਾਨਾ ਧਮਕਾ, ਤੁਸੀਂ ਵੇਖਿਆ ਹੋਣਾ ਚੀਮੇ ਦਾ ਗਾਣਾ ਵੀ ਲਾ ਰਹੇ ਆ। ਪਰ ਸੋਚਣ ਵਾਲੀ ਗੱਲ ਇਹ ਵੀ ਹੈ ਨਾਲ ਵੀ ਫੜਿਆ ਵੀ ਤਾਂ police ਨੇ ਹੀ ਹੈ। police ਨੂੰ ਵੀ ਪਤਾ ਸੀ ਵੀ ਉਹ ਜਿਹਨੂੰ ਫੜ ਰਹੇ ਆ, ਅਕਸਰ ਉਹਨੇ ਪੁੱਛਿਆ ਹੀ ਹੋਣਾ ਉਹ ਵੀ police ਦੀ ਮੁਲਾਜ਼ਮ ਹੈ, ਤੇ ਫਿਰ ਵੀ ਉਹਨਾਂ ਨੇ ਮਤਲਬ ਉਹਨੂੰ ਫੜਿਆ। ਤੇ ਜਿਹੜਾ ਕੰਮ ਚੰਗਾ ਹੋਵੇ ਉਹਦੀ ਆਪਾਂ ਨੂੰ ਸਿਫਤ ਕਰਨੀ ਚਾਹੀਦੀ ਹੈ। ਚਲੋ ਮਾੜੇ ਕੰਮ ਦੀ ਤਾਂ ਬੁਰਾਈ ਸਾਰੇ ਹੀ ਕਰਦੇ ਆ, ਪਰ ਕਿਤੇ ਨਾ ਕਿਤੇ ਚੰਗੇ ਕੰਮ ਦੀ ਵੀ ਆਪਾਂ ਨੂੰ ਸਿਫਤ ਕਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਮਾੜਾ ਹੀ ਹੋਵੇ ਤੇ ਹਰੇਕ ਬੰਦਾ ਚੰਗਾ ਹੀ ਹੋਵੇ। ਠੀਕ ਹੈ, ਹੋਰ ਕੰਮਾਂ ਤੇ ਆਪਾਂ ਮੰਨਦੇ ਹਾਂ ਵੀ ਕਿਤੇ ਗਲਤੀਆਂ ਹੋਈਆਂ ਹੋਣਗੀਆਂ, ਪਰ ਆਹ ਕੰਮ ਜਿਹੜਾ police ਨੇ ਕਰਿਆ ਬਹੁਤ ਵਧੀਆ ਕਰਿਆ। ਤੇ ਹੁਣ ਇਹ ਜਿਹੜੀ ਲੇਡੀ ਹੈ ਇਹਨਾਂ ਦਾ ਜਿਹੜਾ ਰਿਮਾਂਡ ਚੱਲੀ ਜਾਂਦਾ police ਕੋਲੇ। ਆਉਣ ਵਾਲੇ ਦਿਨਾਂ 'ਚ ਜਿਹੜੇ police ਮੁਲਾਜ਼ਮ ਦੱਸਣਗੇ ਵੀ ਕੀ ਕੀ ਖੁਲਾਸੇ ਹੁੰਦੇ ਆ, ਇਹਦੀਆਂ ਤਾਰਾਂ ਕਿੱਥੇ ਤੱਕ ਜੁੜੀਆਂ ਤੇ ਇਹਨਾਂ ਕੋਲ ਕਿੰਨੀ ਪ੍ਰਾਪਰਟੀ ਹੈ, ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਵੀ ਇਹ ਕੰਮ ਕਦੋਂ ਤੋਂ ਕਰ ਰਹੇ ਆ। ਸਭ ਕੁਝ ਜਿਹੜਾ ਹੈਗਾ ਉਹ ਹੁਣ police ਇਨਕੁਆਇਰੀ ਕਰ ਰਹੀ ਹੈ ਤੇ ਜਲਦੀ ਮੈਨੂੰ ਲੱਗਦਾ ਇੱਕ ਅੱਧੇ ਦਿਨ ਤੇ ਆਪਣੇ ਤੱਕ ਆ ਜਾਊਗਾ ਵੀ ਸਾਰਾ ਕੀ ਸਿਸਟਮ ਹੈ। ਅੱਛਾ ਜੀ, ਚਲੋ ਇਹ ਹੁਣ ਚੀਜ਼ ਹੋ ਗਈ ਅਲੱਗ। ਮੇਰੇ ਕਹਿਣ ਦਾ ਮਤਲਬ ਆਹੀ ਹੈ ਵੀ ਠੀਕ ਹੈ, ਗਲਤੀਆਂ ਹੁੰਦੀਆਂ ਰਹਿੰਦੀਆਂ, ਪਰ ਜਿੱਥੇ ਕੰਮ police ਨੇ ਚੰਗਾ ਕਰਿਆ ਆਪਾਂ ਨੂੰ ਸਿਫਤ ਬਣਦੀ ਹੈ, ਕਿਉਂਕਿ police ਨੇ ਹੀ ਫੜਿਆ ਇਹ ਵੀ। ਤੇ ਹੁਣ ਆਪਾਂ ਗੱਲ ਕਰਦੇ ਜੀ, ਤੁਸੀਂ ਇੱਕ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਵੈਸੇ ਮੈਨੂੰ ਜ਼ਿਆਦਾ ਨੌਲੇਜ ਨਹੀਂ, ਪਰ ਮੈਂ ਇਹ ਚੀਜ਼ ਸੋਚੀ ਹੈ ਤੇ ਤਾਂ ਕਰਕੇ ਤੁਹਾਡੇ ਅੱਗੇ share ਕਰਦਾ, ਮੈਨੂੰ ਤੁਸੀਂ ਦੱਸੋ ਮੈਂ ਸਹੀ ਹੈ ਕਿ ਗਲਤ ਹੈ। ਅੱਛਾ ਜੀ, ਹੁਣ ਮੰਗ ਉੱਠ ਰਹੀ ਹੈ ਵੀ ਜਿਹੜਾ ਇਹਦਾ ਘਰ ਹੈ ਉਹਨੂੰ ਢਾਇਆ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ। ਠੀਕ ਹੈ, ਕਿਉਂਕਿ ਜਿਹੜੇ ਨਜਾਇਜ਼ ਪੈਸੇ ਦੀ ਬਣੀ ਹੈ, ਪਤਾ ਨਹੀਂ ਕਿੰਨੇ ਘਰ ਬਰਬਾਦ ਕਰੇ ਹੋਣੇ ਆ, ਤਾਂ ਉਹ ਪ੍ਰਾਪਰਟੀ ਢਾਉਣ ਦਾ ਵੀ ਜ਼ਰੂਰ ਹੱਕ ਹੈ। ਤੇ ਚਲੋ ਇਹ ਚੀਜ਼ ਆਪਾਂ ਅਲੱਗ ਰੱਖਦੇ ਹਾਂ, ਪਰ ਹੁਣ ਪਿੱਛੇ ਜਿਹੇ ਵੀ ਘਰ ਢਾਏ ਗਏ, ਤੁਹਾਨੂੰ ਪਤਾ ਹੀ ਹੈ। ਇਹ ਮੈਨੂੰ ਲੱਗਦਾ ਵੀ ਜਿਹੜੀ ਪ੍ਰਾਪਰਟੀ ਹੁੰਦੀ ਹੈ ਸਰਕਾਰੀ ਜਾਂ ਨਜਾਇਜ਼ ਕਬਜ਼ਾ ਕਰਿਆ ਹੁੰਦਾ ਕਿਸੇ ਨੇ, ਉਹ ਸਰਕਾਰ ਇੱਕ ਮਿੰਟ 'ਚ ਢਾਹ ਸਕਦੀ ਹੈ। ਪਰ ਜੇ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੋਵੇ ਤਾਂ ਇਹ ਮੇਰਾ ਮੰਨਣਾ, ਮੈਨੂੰ ਲੱਗਦਾ ਕੋਰਟ ਤੋਂ ਮਨਜ਼ੂਰੀ ਲੈਣੀ ਪੈਂਦੀ ਹੋਣੀ ਹੈ ਉਹਨੂੰ ਢਾਉਣ ਵਾਸਤੇ। ਢਾਹ ਵੀ ਸਕਦੇ ਆ, ਪਰ ਉਹ ਕੋਰਟ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਤੇ ਕੋਈ ਡਾਕੂਮੈਂਟ ਹੋਣਗੇ ਜਾਂ ਪ੍ਰੂਫ ਹੈ ਸਬਮਿਟ ਕਰਨੇ ਪੈਂਦੇ ਹੋਣੇ ਆ। ਤੇ ਮੈਨੂੰ ਤੁਸੀਂ ਦੱਸੋ ਵੀ ਇਹ ਗੱਲ ਸੱਚੀ ਹੈ? ਤੇ ਜਿਹੜੀਆਂ ਪਿੱਛੇ ਕੋਠੀਆਂ ਢਾਹੀਆਂ, ਹੋ ਸਕਦਾ ਵੀ ਉਹ ਸਰਕਾਰੀ ਥਾਂ ਤੇ ਉਹਨੇ ਕਬਜ਼ਾ ਕਰਿਆ ਹੋਵੇ ਜਾਂ ਨਜਾਇਜ਼ ਕਬਜ਼ਾ ਕਰਿਆ ਹੋਵੇ, ਤਾਂ ਉਹ ਸਰਕਾਰ ਇੱਕ ਮਿੰਟ 'ਚ ਢਾਹ ਸਕਦੀ ਹੈ। ਅੱਛਾ ਜੀ, ਇੱਕ ਗੱਲ ਹੋਰ ਹੈ ਵੀ ਜਿਹੜਾ ਹੁੰਦਾ ਨਾ ਕ੍ਰਿਮੀਨਲ ਬੰਦਾ, ਭਾਵੇਂ ਉਹ ਕਿਸੇ ਮਹਿਕਮੇ ਦਾ ਜਾਂ ਭਾਵੇਂ ਆਮ ਬੰਦਾ, ਭਾਵੇਂ ਕੁਛ ਹੀ ਆ ਉਹ, ਭਾਵੇਂ ਕੋਈ ਲੀਡਰ ਹੈ, ਕੁਛ ਹੀ ਲਾ ਲਓ, ਉਹ ਬੰਦੇ ਦਾ ਕੋਈ ਐ ਨਹੀਂ ਹੁੰਦਾ ਵੀ ਉਹ ਕਿਸੇ ਖਾਸ ਧਰਮ ਦਾ ਜਾਂ ਕਿਸੇ ਖਾਸ ਜਾਤੀ ਦਾ। ਜਿਹੜਾ ਕ੍ਰਿਮੀਨਲ ਹੁੰਦਾ ਇਹਦਾ ਕੋਈ ਧਰਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੇ ਤੁਸੀਂ ਵੇਖੋ ਵੀ ਪਿੱਛੇ ਜੇ ਨਾ ਜਦੋਂ ਅਤੀਕ ਅਹਿਮਦ ਤੇ ਹਮਲਾ ਹੋਇਆ ਤੇ ਜਾਂ ਮੁਖਤਿਆਰ ਅੰਸਾਰੀ ਸੀਗਾ, ਤੇ ਪਾਕਿਸਤਾਨ ਦੇ ਵਿੱਚ ਬੜੀਆਂ ਖਬਰਾਂ ਚਲਾਈਆਂ ਵੀ india ਦੇ ਵਿੱਚ ਜਿਹੜੀ ਹੈਗੀ ਆ ਮੁਸਲਿਮ ਭਾਈਚਾਰੇ ਦੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ, ਜਾਂ ਉਹਨਾਂ ਨਾਲ ਗਲਤ ਕੰਮ ਕਰਿਆ ਜਾਂਦਾ, ਜਾਂ ਉਹਨਾਂ ਨੂੰ ਜਾਣ ਕੇ ਮਤਲਬ ਕ੍ਰਿਮੀਨਲ ਬਣਾਇਆ ਜਾਂਦਾ। ਹਾਲਾਂਕਿ ਸਭ ਨੂੰ ਪਤਾ ਉਹਨਾਂ ਨੇ ਕੀ ਕੁਛ ਕਰਿਆ ਸੀਗਾ ਇੱਥੇ। ਤੇ ਪਰ ਮੈਂ ਉਹਨਾਂ ਨੂੰ ਇਹ ਵੀ ਉਦੋਂ ਮੈਂ ਬੋਲਿਆ ਸੀਗਾ ਵੀ ਭਾਵੇਂ ਉਹ ਕਿਸੇ ਧਰਮ ਦੇ ਹੁੰਦੇ, ਭਾਵੇਂ ਉਹ ਹਿੰਦੂ ਵੀ ਹੁੰਦੇ, ਸਿੱਖ ਵੀ ਹੁੰਦੇ, ਈਸਾਈ ਵੀ ਹੁੰਦੇ, ਭਾਵੇਂ ਮੁਸਲਮਾਨ ਵੀ ਹੁੰਦੇ, ਕਿਸੇ ਧਰਮ ਦਾ ਹੁੰਦੇ, ਜਿਹੜਾ ਬੰਦਾ ਕ੍ਰਿਮੀਨਲ ਹੈ ਉਹ ਕ੍ਰਿਮੀਨਲ ਹੈ। ਇੱਥੇ ਬਥੇਰੇ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਜਿਹੜੇ ਭਾਵੇਂ ਕਿਸੇ ਧਰਮ ਦੇ ਹੋਣ, ਸਜ਼ਾ ਤਾਂ ਸਜ਼ਾ, ਜਿਹੜਾ crime ਕਰੂਗਾ ਤਾਂ ਉਹ ਭਰੂਗਾ। ਤੇ ਇਹਦਾ ਕਿਤੇ ਨਾ ਕਿਤੇ ਜਿਹੜਾ ਹਰਜਾਨਾ ਭੁਗਤਣਾ ਹੀ ਪੈਂਦਾ। ਜੋ ਆਪਾਂ ਗਲਤ ਕੰਮ ਕਰਦੇ ਹਾਂ ਉਹ ਇਨਸਾਨ ਦੇ ਅੱਗੇ ਆਉਂਦੇ ਹੀ ਆਉਂਦੇ ਆ। ਤੇ ਤਾਂ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਵੀ ਜਿਹੜਾ ਕੰਮ ਹੋਇਆ ਵਧੀਆ ਹੋਇਆ, ਤੇ ਉਮੀਦ ਹੈ ਸਰਕਾਰ ਜਲਦੀ ਜਿਹੜੀ police ਆਪਣੀ ਉਹਨਾਂ ਉਹ ਜਲਦੀ ਉਹ ਜਿਹੜਾ ਮੇਨ ਬੰਦਾ ਉਹਦੇ ਤੱਕ ਪਹੁੰਚਣਗੇ ਤੇ ਇਹਦਾ ਜਿਹੜਾ ਸਾਰਾ ਜਨਤਕ ਕਰਨਗੇ ਵੀ ਕਿੱਥੋਂ ਇਹ ਸਿਸਟਮ ਹੋਇਆ, ਕੀ ਸਿਸਟਮ ਸੀਗਾ। ਤੇ ਬਾਕੀ ਅੱਜ ਇਹ ਛੋਟੀ ਵੀਡੀਓ ਸੀਗੀ, ਦੋ ਚਾਰ ਗੱਲਾਂ ਸੀਗੀਆਂ, ਤੇ ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਜ਼ਰੂਰ ਦੇਣਾ ਵੀ ਇਹ ਗੱਲ ਹੁੰਦੀ ਹੈ ਕਿ ਕੀ ਸਿਸਟਮ ਆ ਸਾਰਾ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਰੱਬ ਰਾਖਾ।